ਮੈਂ ਦਿਨ ਦੀ ਨਵੇਂ ਵਲੌਗ ਦੀ ਨਵੀਂ ਸ਼ੁਰੂਆਤ ਜੀ। ਇੱਕ ਵਾਰ ਫਿਰ ਦੱਸ ਰਿਹਾ, ਨਵੇਂ ਦਿਨ ਦੇ ਨਵੇਂ ਵਲੌਗ ਦੀ ਨਵੀਂ ਸ਼ੁਰੂਆਤ ਜੀ। ਅੱਜ ਹੈਗੀ ਹੈ ਤਰੀਕ ਗਿਆਰਾਂ ਇੱਕ ਦੋ ਹਜ਼ਾਰ ਬਾਈ, ਛੇ ਵੱਜ ਕੇ ਛੱਬੀ ਮਿੰਟ, ਜਾਣੀ ਕਿ ਸਾਢੇ ਛੇ ਹੋ ਗਏ ਨੇ, ਠੀਕ ਆ। ਤਾਂ ਮੈਂ ਉੱਠ ਖੜਿਆ ਸੀਗਾ ਤੇ ਉੱਠ ਕੇ ਮੈਂ ਬੁਰਸ਼ ਵੀ ਕਰ ਲਿਆ, ਪਾਣੀ ਵੀ ਪੀ ਲਿਆ ਗੋਸਾ ਕਰਕੇ ਤੇ ਜ਼ਰੂਰੀ ਕੰਮ ਵੀ ਜਾ ਲਿਆ। ਹੁਣ ਮੈਂ ਦੁਕਾਨ ਖੋਲੂੰਗਾ, ਦੁਕਾਨ ਖੋਲ੍ਹ ਕੇ ਉਦੋਂ ਬਾਅਦ ਵਿੱਚ ਮੈਂ ਥੋੜ੍ਹੀ ਸਫਾਈ ਕਰਕੇ ਨਹਾਊਂਗਾ, ਨਹਾ ਕੇ ਗੁਰਦੁਆਰਾ ਸਾਹਿਬ ਜਾ ਕੇ ਆ ਕੇ ਉਦੋਂ ਬਾਅਦ 'ਚ ਕੱਲ੍ਹ ਜਿਹੜੀ ਵੀਡੀਓ ਬਣਾਈ ਸੀ, ਵੀਡੀਓ ਐਡਿਟ ਕਰਕੇ ਤੇ ਅਪਲੋਡ ਕਰਕੇ ਤੁਹਾਨੂੰ ਬਾਅਦ ਦੇ ਵਿੱਚ ਮਿਲੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਅਦ ਦੇ ਵਿੱਚ। ਅੱਗੇ ਪੰਜ ਮਿੰਟ ਹੋ ਗਏ, ਇੱਕ ਵਾਰ ਫਿਰ ਦੱਸਾਂ, ਨੌ ਵੱਜ ਕੇ ਪੰਜ ਮਿੰਟ ਹੋ ਗਏ। ਉਦੋਂ ਬਾਅਦ ਵਿੱਚ ਮੈਂ ਸਾਢੇ ਛੇ ਹੋਏ ਸੀਗੇ, ਇੰਨਾ ਚਿਰ ਲੱਗ ਗਿਆ ਜਾਣਗੇ। ਉਦੋਂ ਮੈਂ ਫਿਰ ਮੈਂ ਨਹਾਉਣ ਲੱਗ ਗਿਆ ਸੀ। ਨਹਾ ਕੇ ਦਾ ਪਹਿਲਾਂ ਮੈਂ ਦੁਕਾਨ ਖੋਲ੍ਹੀ, ਫਿਰ ਮੈਂ ਨਹਾਤਾ, ਫਿਰ ਨਹਾ ਕੇ ਗੁਰਦੁਆਰਾ ਸਾਹਿਬ ਜਾ ਕੇ ਆਇਆ, ਫਿਰ ਮੈਂ ਆ ਕੇ ਸਫਾਈ ਕਰੀ, ਝਾੜੂ ਪੋਚਾ ਲਾ ਕਰਿਆ। ਦੇਖੋ ਤੁਸੀਂ ਦੇਖ ਸਕਦੇ ਹੋ, ਝਾੜੂ ਪੋਚਾ ਕਰਿਆ। ਫਿਰ ਉਦੋਂ ਬਾਅਦ 'ਚ ਜਿਹੜੀ ਕੱਲ੍ਹ ਵੀਡੀਓ ਬਣਾਈ ਸੀ ਉਹ ਐਡਿਟ ਤੇ ਅਪਲੋਡ ਕਰੀ ਤੇ ਹੁਣ ਮੈਂ ਰੋਟੀ ਖਾਧੀ, ਇੰਨਾ ਕੰਮ ਕਰਿਆ। ਕੋਈ ਵੀ ਅਪਡੇਟ ਆ ਤੁਹਾਨੂੰ ਦੱਸੂੰਗਾ, ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਅਦ ਦੇ ਵਿੱਚ। ਹੋ ਗਏ ਨੇ, ਇੱਕ ਵਾਰ ਫਿਰ ਤੁਹਾਨੂੰ ਗਿਆਰਾਂ ਵੱਜ ਕੇ ਤੀਹ ਮਿੰਟ ਹੋ ਗਏ, ਠੀਕ ਆ। ਤੇ ਮੈਂ ਹੁਣ ਚਾਹ ਪੀਣ ਲੱਗਾ, ਚਾਹ ਪੀ ਕੇ ਉਦੋਂ ਬਾਅਦ ਵਿੱਚ ਕੋਈ ਵੀ ਅਪਡੇਟ ਆਇਆ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਚਾਹ ਪੀ ਕੇ। ਜੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਕਰ ਲਓ ਜੀ, ਠੀਕ ਆ। ਮਿਲਦਾ ਚਾਹ ਪੀ ਕੇ ਬਾਅਦ ਵਿੱਚ। ਕੇ ਪੰਜ ਮਿੰਟ ਹੋ ਗਏ, ਇੱਕ ਵਾਰ ਫਿਰ ਦੱਸਦਾ, ਦੋ ਵੱਜ ਕੇ ਪੰਜ ਮਿੰਟ ਹੋ ਗਏ, ਠੀਕ ਆ। ਤਾਂ ਮੈਂ ਹੁਣ ਘਰੇ ਆ ਗਿਆ ਜੀ। ਘਰੇ ਆ ਕੇ ਮੈਂ ਹੁਣ ਰੋਟੀ ਖਾਣ ਲੱਗਾ। ਰੋਟੀ ਖਾ ਕੇ ਉਦੋਂ ਬਾਅਦ 'ਚ ਮੇਰੀ ਮੇਨ ਚੈਨਲ ਦੀ ਵੀਡੀਓ ਬਣਾਉਂਗਾ। ਮੇਨ ਚੈਨਲ ਦੀ ਵੀਡੀਓ ਬਣਾ ਕੇ ਐਡਿਟ ਕਰਕੇ ਅਪਲੋਡ ਕਰਕੇ ਤੁਹਾਨੂੰ ਬਾਅਦ ਵਿੱਚ ਮਿਲੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਅਦ ਵਿੱਚ। ਵੀਹ ਮਿੰਟ ਹੋ ਗਏ, ਇੱਕ ਵਾਰ ਫਿਰ ਦੱਸ ਰਿਹਾ ਤੁਹਾਨੂੰ ਮੈਂ, ਤਿੰਨ ਵੱਜ ਕੇ ਵੀਹ ਮਿੰਟ ਹੋ ਗਏ, ਠੀਕ ਆ। ਮੈਂ ਜਿਹੜੇ ਮੇਨ ਚੈਨਲ ਦੀ ਵੀਡੀਓ ਸੀ ਬਣਾ ਤੇ ਐਡਿਟ ਤੇ ਅਪਲੋਡ ਕਰ ਚੁੱਕੀ ਹਾਂ, ਜੋ ਕਿ ਸ਼ਾਮ ਛੇ ਵਜੇ। ਕੋਈ ਵੀ ਅਪਡੇਟ ਤੁਹਾਨੂੰ ਦੱਸੂੰਗਾ, ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਅਦ ਵਿੱਚ। ਵੱਜ ਕੇ ਪੰਦਰਾਂ ਮਿੰਟ ਹੋ ਗਏ, ਇੱਕ ਵਾਰ ਫਿਰ ਦੱਸਾਂ, ਚਾਰ ਵੱਜ ਕੇ ਪੰਦਰਾਂ ਮਿੰਟ ਹੋ ਗਏ, ਠੀਕ ਹੈ। ਮੈਂ ਚਾਹ ਪੀਣ ਲੱਗਾ, ਚਾਹ ਪੀ ਕੇ ਉਦੋਂ ਬਾਅਦ ਵਿੱਚ ਮੈਂ ਬਾਜ਼ਾਰ ਜਾਊਂਗਾ। ਬਾਜ਼ਾਰ ਜਾ ਕੇ ਉਦੋਂ ਬਾਅਦ ਸਮਾਨ ਲਿਆਉਂਗਾ ਥੋੜ੍ਹਾ ਜਿਹਾ ਤੇ ਮੈਂ ਜੋ ਇੱਕ ਦੱਸੂੰਗਾ ਤੁਹਾਨੂੰ ਵੀ ਕਦੋਂ ਮੈਂ ਆਊਂਗਾ ਜਾਂ ਕਿਸ ਬਾਜ਼ਾਰ ਆ ਰਿਹਾ ਮੈਂ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਤੁਸੀਂ ਮਿਲਦਾ ਤੁਹਾਨੂੰ ਬਾਅਦ ਦੇ ਵਿੱਚ। ਪੰਜ ਮਿੰਟ ਹੋ ਗਏ, ਇੱਕ ਫਿਰ ਦੱਸ ਰਿਹਾ, ਪੰਜ ਵੱਜ ਕੇ ਪੰਜ ਮਿੰਟ ਹੋ ਗਏ, ਠੀਕ ਹੈ। ਮੈਂ ਹੁਣ ਆਇਆ ਬਾਜ਼ਾਰ ਦੇ ਵਿੱਚੋਂ, ਘੰਟਾ ਲੱਗਿਆ ਜਾਣੀ ਕਿ, ਠੀਕ ਆ। ਤੇ ਕੋਈ ਅਪਡੇਟ ਆ ਤੁਹਾਨੂੰ ਦੱਸੂੰਗਾ, ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਅਦ ਦੇ ਵਿੱਚ। ਸੱਤ ਵੱਜ ਕੇ ਚਾਲੀ ਮਿੰਟ ਹੋ ਗਏ, ਇੱਕ ਵਾਰ ਫਿਰ ਦੱਸ ਰਿਹਾ ਤੁਹਾਨੂੰ, ਸੱਤ ਵੱਜ ਕੇ ਚਾਲੀ ਮਿੰਟ ਹੋ ਗਏ, ਠੀਕ ਹੈ। ਤੇ ਮੈਂ ਦੁਕਾਨ ਵਧਾ ਦਿੱਤੀ, ਤੁਸੀਂ ਸੱਟ ਲੱਗਾ ਦੇਖ ਹੀ ਸਕਦੇ ਹੋ, ਮੈਂ ਦੁਕਾਨ ਵਧਾਤੀ। ਹੁਣ ਮੈਂ ਕੱਲ੍ਹ ਨੂੰ ਵੀਡੀਓ ਦੇ ਐਪ ਐਂਡ ਕਰੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਕੱਲ੍ਹ ਨੂੰ। ਅਗਲਾ ਦਿਨ ਹੈ ਜੀ, ਜਾਣੀ ਕਿ ਬਾਰਾਂ ਇੱਕ ਦੋ ਹਜ਼ਾਰ ਬਾਈ, ਸੱਤ ਵੱਜ ਗਏ ਨੇ, ਠੀਕ ਆ। ਮੈਂ ਹੁਣ ਲੇਟ ਹੋ ਗਿਆ, ਜਾਣੀ ਕਿ ਛੇ ਚਾਲੀ ਤੇ ਉੱਠਿਆ ਸੀਗਾ। ਮੈਂ ਬੁਰਸ਼ ਵੀ ਕਰ ਲਿਆ, ਜ਼ਰੂਰੀ ਕੰਮ ਵੀ ਕਰ ਲਿਆ ਤੇ ਮੈਂ ਹੁਣ ਮੈਂ ਦੁਕਾਨ ਖੋਲ੍ਹਾਂਗਾ। ਦੁਕਾਨ ਖੋਲ੍ਹ ਕੇ ਉਸ ਤੋਂ ਬਾਅਦ ਵਿੱਚ ਮੈਂ ਨਹਾ ਕੇ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਜਾਊਂਗਾ। ਉਸ ਤੋਂ ਬਾਅਦ ਵਿੱਚ ਤੁਹਾਨੂੰ ਮੈਂ ਮਿਲੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਅਦ ਵਿੱਚ। ਵੱਜ ਗਏ ਨੇ, ਇੱਕ ਵਾਰ ਫਿਰ ਦੱਸ ਰਿਹਾ, ਅੱਠ ਵੱਜ ਗਏ ਨੇ, ਠੀਕ ਆ। ਤੇ ਮੈਂ ਉਸ ਤੋਂ ਬਾਅਦ ਦੇ ਵਿੱਚ ਦੁਕਾਨ ਵੀ ਖੋਲ੍ਹ ਲਈ ਸੀਗੀ। ਦੁਕਾਨ ਖੋਲ੍ਹ ਕੇ ਤੇ ਮੈਂ ਨਹਾ ਵੀ ਲਿਆ ਸੀ, ਨਹਾ ਕੇ ਗੁਰਦੁਆਰਾ ਸਾਹਿਬ ਜਾ ਕੇ ਆਇਆ। ਹੁਣ ਮੈਂ ਗੁਰਦੁਆਰਾ ਸਾਹਿਬ ਵੀ ਜਾਇਆ, ਹੁਣ ਮੈਂ ਯਾਨੀ ਕਿ ਚਾਹ ਪੀ ਕੇ ਆਇਆਗਾ, ਠੀਕ ਆ। ਹੁਣ ਮੈਂ ਦੁਕਾਨ ਖੋਲ੍ਹਣ ਲੱਗਾ। ਦੁਕਾਨ ਖੋਲ੍ਹ ਕੇ ਉਸ ਤੋਂ ਬਾਅਦ 'ਚ ਮੈਂ ਧੂਫ ਲਗਾਊਂਗਾ। ਧੂਫ ਲਗਾ ਕੇ ਕੋਈ ਵੀ ਅਪਡੇਟ ਆਇਆ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਅਦ ਵਿੱਚ। ਠੀਕ ਹੈ, ਇੱਕ ਵਾਰ ਫਿਰ ਦੱਸ ਰਿਹਾ, ਨੌ ਵੱਜ ਗਏ ਨੇ, ਠੀਕ ਆ। ਮੈਂ ਰੋਟੀ ਖਾਣ ਲੱਗਾ। ਰੋਟੀ ਖਾ ਕੇ ਕੋਈ ਵੀ ਅਪਡੇਟ ਆਇਆ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਮਿਲਦਾ ਤੁਹਾਨੂੰ ਰੋਟੀ ਖਾ ਕੇ ਬਾਅਦ ਦੇ ਵਿੱਚ। ਚਲੋ ਮਿਲਦਾ ਬਾਅਦ 'ਚ।
ਗਿਆਰਾਂ ਵੱਜ ਕੇ ਚਾਲੀ ਮਿੰਟ ਹੋ ਗਏ। ਇੱਕ ਵਾਰ ਫਿਰ ਦੱਸ ਰਿਹਾ ਜੀ, ਗਿਆਰਾਂ ਵੱਜ ਕੇ ਚਾਲੀ ਮਿੰਟ ਹੋ ਗਏ, ਠੀਕ ਆ। ਮੈਂ ਚਾਹ ਪੀਣ ਲੱਗਾ, ਚਾਹ ਪੀ ਕੇ ਕੋਈ ਵੀ ਅਪਡੇਟ ਆਇਆ ਤੁਹਾਨੂੰ ਦੱਸੂਗਾ। ਤੁਸੀਂ ਵੀਡੀਓ 'ਚ ਬਣੇ ਰਹੋ ਨਾ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਚਾਹ ਪੀ ਕੇ, ਚਲੋ ਮਿਲਦਾ। ਪੰਜਾਹ ਮਿੰਟ ਹੋ ਗਏ, ਇੱਕ ਵਾਰ ਫਿਰ ਦੱਸ ਰਿਹਾ, ਇੱਕ ਵੱਜ ਕੇ ਪੰਜਾਹ ਮਿੰਟ ਹੋ ਗਏ, ਠੀਕ ਆ। ਮੈਂ ਰੋਟੀ ਖਾਣ ਲੱਗਾ, ਰੋਟੀ ਖਾ ਕੇ ਉਦੋਂ ਬਾਅਦ 'ਚ ਮੈਂ ਮੇਨ ਚੈਨਲ ਦੀ ਵੀਡੀਓ ਬਣਾਉਂਗਾ। ਮੈਨੂੰ ਬਣਾ ਕੇ ਐਡਿਟ ਕਰਕੇ ਤੇ ਅਪਲੋਡ ਕਰਕੇ ਤੁਹਾਨੂੰ ਬਾਅਦ ਦੇ ਵਿੱਚ ਮਿਲੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਬਾਅਦ ਦੇ ਵਿੱਚ। ਬੱਤੀ ਮਿੰਟ ਹੋਏ, ਇੱਕ ਵਾਰ ਫਿਰ ਦੱਸ ਰਿਹਾ, ਦੋ ਵੱਜ ਕੇ ਬੱਤੀ ਮਿੰਟ ਹੋ ਗਏ। ਮੈਂ ਮੇਨ ਚੈਨਲ ਵੀਡੀਓ ਬਣਾ ਲਈ, ਐਡਿਟ ਤੇ ਅਪਲੋਡ ਕਰ ਚੁੱਕਿਆ, ਜੋ ਸਾਨੂੰ ਛੇ ਵਜੇ ਹੋਊਗੀ। ਕੋਈ ਵੀ ਅਪਡੇਟ ਆ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਅਦ ਵਿੱਚ। ਤਿੰਨ ਵੱਜ ਕੇ ਚਾਲੀ ਮਿੰਟ ਪੰਜਾਹ ਮਿੰਟ ਹੋ ਗਏ, ਇੱਕ ਵਾਰ ਫਿਰ ਦੱਸਾਂ, ਤਿੰਨ ਵੱਜ ਕੇ ਪੰਜਾਹ ਮਿੰਟ ਹੋ ਗਏ। ਮੈਂ ਚਾਹ ਪੀਣ ਲੱਗਾ, ਚਾਹ ਪੀ ਕੇ ਕੋਈ ਵੀ ਅਪਡੇਟ ਆ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਅਦ ਵਿੱਚ। ਚਾਲੀ ਮਿੰਟ ਹੋਏ, ਇੱਕ ਵਾਰ ਫਿਰ ਦੱਸ ਰਿਹਾ, ਸੱਤ ਵੱਜ ਕੇ ਚਾਲੀ ਮਿੰਟ ਹੋ ਗਏ ਤੁਹਾਨੂੰ ਮੈਂ, ਠੀਕ ਹੈ। ਤੇ ਮੈਂ ਦੁਕਾਨ ਵਧਾ ਤੇ ਤੁਸੀਂ ਦੇਖ ਹੀ ਲਿਆ ਹੋਣਾ ਸ਼ਟਰ ਲੱਗਿਆ। ਤੇ ਮੈਂ ਨਾ ਤੁਹਾਨੂੰ ਦੱਸਣ ਲੱਗਾ ਕਿ ਮੈਂ ਅੱਜ ਥੋੜ੍ਹੀ ਜਿਹੀ ਮੂੰਗਫਲੀ ਖਾਧੀ ਸੀ, ਕੋਈ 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 ਗਿਆ ਸੀ, ਉਹ ਮੂੰਗਫਲੀ ਨਾਲ ਨਾ ਮੇਰਾ ਹੁਣ ਢਿੱਡ ਦੁਖ ਰਿਹਾ ਗਾ। ਹਜੇ ਤੱਕ ਵੀ ਮੇਰਾ ਢਿੱਡ ਦੁਖੀ ਜਾ ਰਿਹਾ ਹੈਗਾ, ਪਤਾ ਨਹੀਂ ਕੀ ਹੋ ਗਿਆ। ਮੈਂ ਜਾ ਕੇ ਜੇ ਫਲੱਸ ਜਾਊਂਗਾ ਫਿਰ ਦੱਸੂੰਗਾ ਤੁਹਾਨੂੰ। ਯਾਨੀ ਕਿ ਅੱਜ ਵੀਡੀਓ ਸੈਂਡ ਕਰ ਰਿਹਾ, ਬਹੁਤ ਜ਼ਿਆਦਾ ਢਿੱਡ ਦੁਖ ਰਿਹਾ ਹੈਗਾ। ਪਤਾ ਨਹੀਂ ਪਹਿਲਾਂ ਹੀ ਪ੍ਰੋਬਲਮ ਸੀ, ਪਹਿਲਾਂ ਥੋੜ੍ਹੀ ਜਿਹੀ ਸੀ, ਹੁਣ ਜ਼ਿਆਦਾ ਵੱਧ ਗਈ ਹੈ ਥੋੜ੍ਹੀ ਜਿਹੀ। ਚੱਲ ਮੈਂ ਦੇਖਦਾ ਮੈਂ ਜਾ ਕੇ ਵੀ ਠੀਕ ਹੋ ਜਾਵੇ, ਪਾਣੀ ਤਾਂ ਨਹੀਂ ਪੀ ਕੇ ਇਸ ਯਾਨੀ ਕਿ ਜ਼ਰੂਰੀ ਕੰਮ ਕਰੂੰਗਾ। ਇਹੀ ਦੱਸਣਾ ਮੈਂ। ਜਿਹਨੂੰ ਵੀਡੀਓ ਵਧੀਆ ਲੱਗੀ ਵਧੀਆ ਲੱਗੀ ਲਾਈਕ ਕਰ ਲਓ। ਇਹੋ ਜਿਹੀ ਵੀਡੀਓ ਦੁਬਾਰਾ ਦੇਖਣਾ ਚਾਹੁੰਦਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ ਮੇਰੇ ਵੀਡੀਓ ਸਾਰਿਆਂ ਪਹਿਲਾਂ ਦੇਖਣ ਲਈ। ਜੇ ਤੁਸੀਂ ਮੇਰੇ ਸੋਸ਼ਲ ਮੀਡੀਆ ਪਲੇਟਫਾਰਮ ਫੋਲੋ ਕਰਨਾ ਚਾਹੁੰਦੇ ਹੋ ਕਰਨਾ ਚਾਹੁੰਦੇ ਹੋ ਤਾਂ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਜੇ ਤੁਸੀਂ ਮੇਰੇ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹੋ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜੂਗਾ, ਉਹਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਦੇ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਸਕਦੇ ਹੋ ਮੇਰੀ ਵੀਡੀਓ ਸਾਰਿਆਂ ਪਹਿਲਾਂ ਦੇਖਣ ਲਈ। ਮੈਂ ਕੋਈ ਵੀ ਮਨ ਦੀ ਗੱਲ ਪੁੱਛਣਾ ਚਾਹੁੰਦਾ ਤਾਂ ਮੇਰੇ ਕਮੈਂਟ ਕਰ ਪੁੱਛ ਸਕਦੇ ਹੋ ਤੇ ਮੈਂ ਸੋਸ਼ਲ ਮੀਡੀਆ ਪਲੇਟਫਾਰਮ ਪੁੱਛ ਸਕਦਾ ਹਾਂ। ਸਾਰਿਆਂ ਦਾ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ ਮੈਂ। ਮਿਲਦੇ ਹਾਂ ਹੋਰ ਵੀਡੀਓ 'ਚ ਹੋਰ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।